ਮੰਮਾ।
ਕੀ ਹੋਇਆ ਧੀਏ, ਤੂੰ ਕਿੱਦਾਂ ਆਈ?
ਰੋਂਦੀ ਕਿਉਂ ਆ? ਸੁੱਖੀ ਸਾਂਦੀ ਆਈ ਆ। ਘਰ ਛੱਡ ਕੇ ਆਈ ਆ ਮੈਂ ਦਾਦੀ।
ਪਰ ਹੋਇਆ ਕੀ?
ਹੋਇਆ? ਮੰਮਾ ਮੇਰੇ ਹਰੇਕ ਕੰਮ 'ਚ ਨੁਕਸ ਕੱਢਦੇ ਆ, ਐਨੇ ਐਨੇ ਤਾਨੇ ਮਾਰਦੇ ਆ ਮੰਮਾ, ਅਖੇ ਤੇਰੀ ਮਾਂ ਨੇ ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ। ਮੇਰੇ ਤੋਂ ਨਹੀਂ ਬਰਦਾਸ਼ਤ ਹੋਇਆ ਮੰਮਾ, ਮੈਂ ਆ ਗਈ।
ਕੋਈ ਨਾ ਧੀਏ, ਤੂੰ ਰੋ ਨਾ, ਹੌਸਲਾ ਰੱਖ। ਮੈਨੂੰ ਪਤਾ ਇਦਾਂ ਦੇ ਲੋਕਾਂ ਦਾ। ਦੇਖੀ ਆਪੇ ਹੀ ਆਊਗੇ ਚਾਰ ਕੁ ਦਿਨਾਂ ਨੂੰ ਤੇਰੇ ਮਗਰ ਮਗਰ। ਆ ਦੇਖ ਲੈ ਬੀਬੀ, 2 ਮਹੀਨੇ ਹੋ ਗਏ ਅਸੀਸ ਨੂੰ ਆਈ ਨੂੰ, ਨਾ ਉਹ ਆਪ ਆਏ ਆ ਤੇ ਨਾ ਉਹਨਾਂ ਦਾ ਕੋਈ ਫੋਨ ਆਇਆ। ਮੇਰੀ ਤਾਂ ਧੀ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਕਿੰਨੇ ਚਾਵਾਂ ਨਾਲ ਵਿਆਹ ਕੀਤਾ ਸੀ ਅਸੀਂ ਬੀਬੀ, ਕਿਹੜੀ ਚੀਜ਼ ਨਹੀਂ ਦਿੱਤੀ ਉਹਨਾਂ ਨੂੰ? ਗੱਡੀ, ਫਰਨੀਚਰ, ਟੀਵੀ, ਫਰਿੱਜ, ਏਸੀ, ਮੂੰਹ ਮੰਗਿਆ ਸਭ ਦਿੱਤਾ।
ਏਸੀ ਤਾਂ ਕਮਰਾ ਠੰਡਾ ਕਰਦਾ ਪੁੱਤ, ਪਰ ਇਹਨੂੰ ਠੰਡਾ ਕਰਨ ਲਈ ਗੁਣ ਚਾਹੀਦੇ ਆ, ਜੋ ਤੂੰ ਆਪਣੀ ਧੀ ਨੂੰ ਦਿੱਤੇ ਨਹੀਂ। ਵਾਹਿਗੁਰੂ। ਪੁੱਤ, ਸ਼ਾਮ ਨੂੰ ਪ੍ਰਾਹੁਣਿਆਂ ਨੇ ਆਣਾ, ਰੋਟੀ ਸਬਜ਼ੀ ਦਾ ਕਰ ਲਿਓ, ਨਾਲ ਕੁਛ ਮਿੱਠਾ ਵੀ ਬਣਾ ਲਿਓ। ਅਸੀਸ ਨੂੰ ਵੀ ਲਾ ਲੈ ਨਾਲ, ਕੰਮ ਛੇਤੀ ਨਿਬੜ ਜੂ।
ਉਹ ਤੋਂ ਕਿੱਥੇ ਹੋਣਾ ਬੀਬੀ, ਹੁਣੇ ਤਾਂ ਆਈ ਆ, ਥੱਕੀ ਹੋਈ ਆ, ਪਈ ਰਹਿਣ ਦੋ ਉਹਨੂੰ, ਮੈਂ ਕਰ ਲੈਣਾ ਆਪੇ ਹੀ।
ਨਹੀਂ, ਉਹ ਤਾਂ ਠੀਕ ਆ, ਪਰ ਉਹਨੂੰ ਮਾੜਾ ਮੋਟਾ ਕੁਛ ਤਾਂ ਸਿਖਾ। ਪੜ੍ਹਾਈ ਦੇ ਨਾਲ ਘਰ ਦੇ ਕੰਮ ਵੀ ਜ਼ਰੂਰੀ ਆ। ਹੁਣੀ ਤੋਂ ਥੋੜਾ ਥੋੜਾ ਸਿੱਖੂਗੀ ਤਾਂ ਅੱਗੇ ਜਾ ਕੇ ਔਖੀ ਨਹੀਂ ਹੋਊਗੀ।
ਕੋਈ ਨਹੀਂ ਬੀਬੀ, ਹੁੰਦੇ ਰਹੋਗੇ ਕੰਮ ਵੀ। ਮੈਂ ਤਾਂ ਆਪਣੀ ਜ਼ਿੰਦਗੀ ਕਰ ਲਈ ਖਰਾਬ, ਹੁਣ ਉਹਦੀ ਥੋੜੀ ਖਰਾਬ ਕਰਨੀ ਆ।
ਦਾਦੀ, ਦੇਖੋ ਮੈਂ ਕਿੱਦਾਂ ਦੀ ਲੱਗ ਰਹੀ ਆ। ਬਹੁਤ ਸੋਹਣੀ ਲੱਗਦੀ ਆ ਮੇਰੀ ਧੀ ਰਾਣੀ। ਆ ਬੈਠ ਪੁੱਤ, ਦੋ ਚਾਰ ਗੱਲਾਂ ਤਾਂ ਕਰ ਲਵਾਂ ਮੈਂ ਆਪਣੀ ਧੀ ਨਾਲ। ਸੋਹਣੀ ਤਾਂ ਮੇਰੀ ਧੀ ਬਹੁਤ ਹੈ, ਪਰ ਇਸ ਰੰਗ ਰੂਪ ਦੇ ਨਾਲ ਨਾਲ ਗੁਣਾਂ ਦਾ ਵੀ ਹੋਣਾ ਜ਼ਰੂਰੀ ਹੈ ਪੁੱਤ। ਆਪਣੀ ਮਾਂ ਨਾਲ ਘਰ ਦੇ ਕੰਮਾਂ 'ਚ ਵੀ ਹੱਥ ਵਟਾਇਆ ਕਰ। ਸੁੱਖ ਨਾਲ ਮੇਰੀ ਧੀ ਵਿਆਹ ਕੇ ਜਦੋਂ ਅੱਗੇ ਜਾਊਗੀ ਨਾ, ਫਿਰ ਆਪਣੇ ਗੁਣਾਂ ਨਾਲ ਉਹਨਾਂ ਦਾ ਵੀ ਮਨ ਮੋਹੂਗੀ। ਨਹੀਂ ਤਾਂ ਉਹਨਾਂ ਨੇ ਕਹਿਣਾ ਇਹਦੇ ਘਰਦਿਆਂ ਨੇ ਕੁਛ ਸਿਖਾ ਕੇ ਹੀ ਨਹੀਂ ਭੇਜਿਆ।
ਲੈ ਬੀਬੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਸੀਂ? ਕੰਮ ਕੰਮ ਕੰਮ, ਕਰ ਲੂਗੀ ਕੰਮ ਵੀ।
ਨਹੀਂ, ਮੈਂ ਤਾਂ ਤਾਂ ਸਮਝਾਉਂਦੀ ਸੀ, ਅੱਗੇ ਜਾ ਕੇ ਔਖੀ ਨਾ ਹੋਵੇ। ਕਿੰਨਾ ਕੁਛ ਸੁਣਨਾ ਪੈਂਦਾ ਅੱਗੇ ਜਾ ਕੇ।
ਕੋਈ ਲੋੜ ਨਹੀਂ ਕਿਸੇ ਦੀਆਂ ਕੁਛ ਸੁਣਨ ਦੀ। ਜੇ ਕੁਛ ਕਹੋਗੇ ਤਾਂ ਆ ਜਾਈਂ ਚੁੱਪ ਕਰਕੇ, ਦੇਖ ਲਾਂਗੇ। ਹੁਣ ਨਹੀਂ ਤੂੰ ਲੇਟ ਹੁੰਦੀ? ਚੱਲ ਤੈਨੂੰ ਛੱਡ ਕੇ ਆਵਾਂ ਬਾਹਰ ਤੱਕ। ਐਵੇਂ ਨਾ ਸੁਣਿਆ ਕਰ ਇਹਨਾਂ ਦੀਆਂ ਗੱਲਾਂ, ਇਹ ਸੱਸਾਂ ਹੁੰਦੀਆਂ ਹੀ ਏਦਾਂ ਦੀਆਂ ਆ।
ਬੇਸ਼ੱਕ ਧੀਆਂ ਨੂੰ ਅਸੀਂ ਨਾਜ਼ਾਂ ਨਾਲ ਪਾਲਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਜਾ ਕੇ ਸੁਖੀ ਵਸਣ, ਉਹਨਾਂ ਨੂੰ ਸਹੁਰਿਆਂ 'ਚ ਕਿਸੇ ਦੀਆਂ ਸੁਣਨੀਆਂ ਨਾ ਪੈਣ, ਪਰ ਅਸੀਂ ਉਹਨਾਂ ਨੂੰ ਸਿੱਖਿਆ ਤਾਂ ਸਹੀ ਦੇਈਏ। ਜੇ ਅਸੀਂ ਉਹਨਾਂ ਨੂੰ ਹਮੇਸ਼ਾ ਇਹੀ ਦੱਸੀ ਜਾਣਾ, ਇਹੀ ਸਿਖਾਈ ਜਾਣਾ ਕਿ ਸੱਸਾਂ ਮਾੜੀਆਂ ਹੀ ਹੁੰਦੀਆਂ ਨੇ, ਤਾਂ ਫੇਰ ਉਹ ਅੱਗੇ ਜਾ ਕੇ ਸੱਸ ਨੂੰ ਮਾਂ ਬਣਾ ਲੈਣਗੀਆਂ? ਅਸੀਂ ਉਹਨਾਂ ਨੂੰ ਇਹ ਨਹੀਂ ਸਿਖਾਉਂਦੇ ਕਿ ਧੀਏ, ਅੱਗੇ ਜਾ ਕੇ ਤੇਰੇ ਗੁਣ ਕੰਮ ਆਉਣਗੇ। ਸਾਰਿਆਂ ਨੂੰ ਪਿਆਰ, ਸਤਿਕਾਰ ਤੇ ਆਦਰ ਮਾਣ ਦੇਈਂ। ਧੀਆਂ ਨੂੰ ਘਰ ਦੇ ਕੰਮ ਸਿਖਾਏ ਹੋਣ, ਉਹਨਾਂ ਨੂੰ ਸਮਝਾਇਆ ਹੋਵੇ ਕਿ ਧੀਏ, ਆਪਣੀ ਪੜ੍ਹਾਈ ਦੇ ਸਰਟੀਫਿਕੇਟਾਂ ਦੇ ਨਾਲ ਨਾਲ ਗੁਣਾਂ ਦੀਆਂ ਡਿਗਰੀਆਂ ਵੀ ਜ਼ਰੂਰ ਸਾਂਭ ਲਵੀਂ। ਤੇ ਹਾਂ, ਜੇ ਕਰਦੇ ਕਰਾਂਦੇ ਵੀ ਤੇਰੇ ਨਾਲ ਕੋਈ ਧੱਕਾ ਹੁੰਦਾ ਤਾਂ ਫੇਰ ਤੇਰੇ ਮਾਪੇ ਤੇਰੇ ਨਾਲ ਖੜ੍ਹੇ ਨੇ। ਪਰ ਅਸੀਂ ਤਾਂ ਸ਼ਹਿ ਦਿੰਦੇ ਹਾਂ ਕਿ ਕੋਈ ਨਾ, ਨਹੀਂ ਕੰਮ ਆਉਂਦਾ ਤਾਂ ਨਾ ਸਹੀ, ਕਿਸੇ ਦੀ ਗੱਲ ਨਹੀਂ ਸੁਣਨੀ। ਇੱਕ ਗੱਲ ਯਾਦ ਰੱਖੀਂ ਪੁੱਤ, ਨਾ ਸੱਸਾਂ ਮਾੜੀਆਂ ਨੇ ਤੇ ਨਾ ਨੂੰਹਾਂ, ਨਾ ਨੂੰਹ ਦੇ ਪੇਕੇ ਮਾੜੇ ਨੇ ਤੇ ਨਾ ਧੀ ਦੇ ਸਹੁਰੇ। ਮਾੜੇ ਸਿਰਫ ਸੰਸਕਾਰ ਨੇ ਜੋ ਅਸੀਂ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ।